ਜੇ ਤੁਸੀਂ ਵੀ ਘਰ ਦੇ ਵਿੱਚ ਅਕਸਰ ਤਾਲੇ ਠੀਕ ਕਰਾਉਂਦੇ ਹੋ, ਜਿਹੜੇ ਗਲੀਆਂ ਦੇ ਵਿੱਚ ਤਾਲੇ ਠੀਕ ਕਰਨ ਆਉਂਦੇ ਨੇ, ਤੇ ਉਹਨਾਂ ਦਾ ਇੱਕ ਕਾਰਾ ਦਿਖਾਉਣ ਜਾ ਰਹੇ ਹਾਂ ਕਿ ਤਸਵੀਰਾਂ ਤੁਹਾਨੂੰ ਲੁਧਿਆਣਾ ਦੇ ਸਿਵਲ ਲਾਈਨ ਏਰੀਆ ਦੀ ਦਿਖਾਉਣ ਜਾ ਰਹੇ ਹਾਂ, ਜਿੱਥੇ ਘਰ ਦੇ ਵਿੱਚ ਜਿਹੜੇ ਆ ਤਾਲੇ ਠੀਕ ਕਰਨ ਆਏ ਦੋ ਸ਼ਖਸ ਜਿਹੜੇ ਨੇ ਘਰ ਦੇ ਵਿੱਚ ਆਉਂਦੇ ਨੇ। ਤਸਵੀਰਾਂ ਦੇਖ ਸਕਦੇ ਹੋ, ਘਰ ਦੇ ਵਿੱਚ ਅਲਮਾਰੀ ਦੇ ਤਾਲੇ ਠੀਕ ਕਰਨ ਆਏ ਸੀਗੇ ਤੇ ਨਾਲ ਜਿਹੜੇ ਗੇਟ ਸੀਗੇ ਉਹਨਾਂ ਦੇ ਤਾਲੇ ਠੀਕ ਕਰਨ ਆਏ, ਤੇ ਉਸ ਤੋਂ ਬਾਅਦ ਜਿਹੜਾ ਹੈ ਘਰ ਦੇ ਜਿੰਨਾ ਵੀ ਅਲਮਾਰੀ ਦੇ ਵਿੱਚ ਸਮਾਨ ਪਿਆ ਸੀ ਉਸ ਨੂੰ ਖਾਲੀ ਕਰਕੇ ਚਲੇ ਗਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜੇ ਗਹਿਣੇ ਗੱਟੇ ਸੀਗੇ ਉਹਨਾਂ ਦਾ ਵੀ ਜਿਹੜੇ ਬਾਕਸ ਖਾਲੀ ਕਰਕੇ ਚਲੇ ਗਏ ਨੇ। ਪਰਿਵਾਰਕ ਮੈਂਬਰ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਤੁਸੀਂ ਦੇਖ ਸਕਦੇ ਹੋ ਜਿੰਨੇ ਗਹਿਣਿਆਂ ਦੇ ਬਾਕਸ ਸੀਗੇ ਉਹ ਖਾਲੀ ਕਰਕੇ ਚਲੇ ਗਏ ਨੇ। ਦੋ ਨੌਜਵਾਨ ਆਉਂਦੇ ਨੇ, ਕਿਹਾ ਜਾਂਦਾ ਕਿ ਜਦੋਂ ਉਹ ਅੰਦਰ ਕੰਮ ਕਰਦੇ ਹੁੰਦੇ ਨੇ ਤੇ ਘਰ ਵਾਲਿਆਂ ਨੂੰ ਇੱਕੋ ਦਮ ਨੀਂਦ ਆ ਜਾਂਦੀ ਹੈ, ਸਿਰ ਦਰਦ ਹੁੰਦਾ ਹੈ, ਤੇ ਉਸ ਤੋਂ ਬਾਅਦ ਜਦੋਂ ਉਹ ਸੌਂਦੇ ਨੇ ਤੇ ਜਦੋਂ ਹੋਸ਼ ਆਉਂਦੀ ਹੈ, ਜਦੋਂ ਜਾਗਦੇ ਨੇ ਤੇ ਪਤਾ ਲੱਗਦਾ ਹੈ ਕਿ ਘਰ ਦੇ ਵਿੱਚੋਂ ਸਾਰਾ ਗਹਿਣਾ ਅਤੇ ਕੈਸ਼ ਗਾਇਬ ਹੋ ਚੁੱਕਾ ਹੈ। ਸਾਡੇ ਨਾਲ ਪਰਿਵਾਰਕ ਮੈਂਬਰ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਭਾਜੀ, ਕੀ ਨਾਮ ਆਪਣਾ?
ਮੇਰਾ ਅਮਨ ਲਿਖੀ ਜੀ।
ਅਮਨ ਜੀ, ਕਿਵੇਂ ਸਾਰਾ ਵਾਪਰ ਗਿਆ ਇਹ, ਕਿਵੇਂ ਸਾਰਾ ਗਹਿਣਾ ਅ, ਘਰੋਂ ਚਲਾ ਗਿਆ?
ਸਰ, ਕੋਈ ਤਿੰਨ, ਮੈਂ ਕਿਤੇ ਕੰਮ ਬਾ- ਸਾਢੇ ਕੁ ਬਾਰਾਂ ਵਜੇ ਕੰਮ ਗਿਆ ਸੀ ਬਾਹਰ ਕਿਤੇ, ਅਤੇ ਮੈਂ ਤਿੰਨ ਸਵਾ ਤਿੰਨ ਵਜੇ ਵਾਪਸ ਆਇਆ ਘਰੇ, ਅਤੇ ਮੈਂ ਦੇਖਿਆ ਕਿ ਵੀ ਦੋ ਬੰਦੇ ਕੰਮ ਕਰ ਰਹੇ ਸੀਗੇ, ਅਲਮਾਰੀ ਦਾ ਹੈਂਡਲ ਠੀਕ ਕਰ ਰਹੇ ਸੀ, ਅਲਮਾਰੀ ਦਾ ਹੈਂਡਲ ਠੀਕ ਕਰਨਾ ਸੀ। ਅਤੇ ਮੇਰੀ ਵਾਈਫ ਆਈ, ਉਹਨੇ ਮੈਨੂੰ ਪਾਣੀ ਪਿਲਾਇਆ ਅਤੇ ਪਾਣੀ ਪਿਲਾ ਕੇ ਉਹ ਕਹਿੰਦੀ ਜੀ ਮੇਰਾ ਸਿਰ ਜਿਹਾ ਥੋੜ੍ਹਾ ਭਾਰੀ ਹੁੰਦਾ ਪਿਆ ਅਤੇ ਮੈਂ ਹੁਣ ਸੌਣ ਚੱਲੀ, ਤੁਸੀਂ ਦੇਖ ਲਿਓ, ਠੀਕ ਕਰਵਾ ਲਿਓ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਮੇਰੇ ਕੋਲ ਮੇਰੇ ਬੱਚੇ ਬੈਠੇ ਸੀਗੇ ਅਤੇ ਮੈਂ ਬੱਚਿਆਂ ਨੂੰ ਕਿਹਾ ਕਿ ਵੀ ਤੂੰ ਨੀਚੇ ਚੱਲ ਜਾ, ਦਾਦੀ ਇਕੱਲੀ ਹੈ ਨੀਚੇ, ਅਤੇ ਬ੍ਰਦਰ ਮੇਰਾ ਬਾਹਰ ਗਿਆ ਹੋਇਆ ਸੀਗਾ। ਅਤੇ ਮੈਂ ਉਸ ਤੋਂ ਬਾਅਦ ਥੋੜ੍ਹਾ ਜਿਹਾ ਪੰਜ ਜਾਂ ਦਸ ਮਿੰਟ ਫੋਨ ਚਲਾਇਆ ਹੋਣਾ, ਉਸ ਤੋਂ ਬਾਅਦ ਮੈਨੂੰ ਕੋਈ ਸੁੱਧ ਬੁੱਧ ਨਹੀਂ। ਅਤੇ ਉਸ ਤੋਂ ਬਾਅਦ ਮੈਨੂੰ ਪੰਜ ਵਜੇ ਮੇਰੀ ਵਾਈਫ ਨੇ ਉਠਾਇਆ ਵੀ ਮਤਲਬ ਕਿ ਬਹੁਤ ਗਹਿਰੀ ਨੀਂਦ ਦੇ ਵਿੱਚ ਸੀਗਾ ਮੈਂ, ਅਤੇ ਉਹਨੇ ਮੈਨੂੰ ਉਠਾਇਆ। ਜੇ ਮੈਂ ਉੱਠਿਆ, ਕਹਿੰਦੀ ਜੀ ਅਸੀਂ ਇੱਧਰ ਨੂੰ ਭੱਜੇ ਹਾਂ ਅਤੇ ਦੇਖਿਆ ਜੀ ਸਾਡੀ ਅਲਮਾਰੀ ਖੁੱਲ੍ਹੀ ਸੀ, ਲੋਕਰ ਪੱਟੇ, ਸਾਰਾ ਗਹਿਣਾ ਗੁਣਾ ਸਾਰਾ ਕੁਛ ਲੈ ਗਿਆ।
ਇਹ ਕੋਈ ਐਸੀ ਚੀਜ਼ ਸੁੰਘਾਈ ਉਹਨਾਂ ਨੇ ਜਾਂ ਕੋਈ ਧੂੰਆਂ ਕੀਤਾ ਕਮਰੇ ਦੇ ਵਿੱਚ ਜਿਹਦੇ ਨਾਲ ਤੁਹਾਨੂੰ ਹੋਸ਼ ਹੀ ਨਹੀਂ ਰਿਹਾ, ਇੱਕੋ ਦਮ ਨੀਂਦ ਆ ਗਈ?
ਸਰ, ਸੁ- ਪਤਾ ਹੀ ਨਹੀਂ ਚੱਲਿਆ ਕੀ ਹੋਇਆ, ਕੁਛ ਸਮਝ ਹੀ ਨਹੀਂ ਆਈ। ਕੋਈ ਪੰਜ ਵਜੇ ਹੋਸ਼ ਜਦੋਂ ਆਇਆ ਉਦੋਂ ਹੀ ਪਤਾ ਲੱਗਿਆ, ਕੁਛ ਵੀ ਨਹੀਂ ਸਮਝ ਆਇਆ ਕਿ ਹੋਇਆ ਕੀ।
ਅੱਛਾ, ਤੇ ਕਿੰਨੇ ਕੁ ਦਾ ਨੁਕਸਾਨ ਕਰ ਗਏ ਆ?
ਸਰ, ਦਸ ਬਾਰਾਂ ਲੱਖ ਰੁਪਏ ਦਾ ਨੁਕਸਾਨ।
ਦਸ ਬਾਰਾਂ ਲੱਖ ਦਾ ਗਹਿਣਾ ਸਾਰਾ ਲੈ ਗਏ ਤੇ ਕੈਸ਼?
ਹਾਂਜੀ। ਕੈਸ਼ ਸਰ ਉਹੀ ਪੰਦਰਾਂ ਪੰਦਰਾਂ ਵੀਹ ਹਜ਼ਾਰ ਰੁਪਇਆ ਸੀਗਾ ਉਹਦੇ ਵਿੱਚ।
ਅੱਛਾ, ਉਹ ਵੀ ਨਾਲ ਲੈ ਗਏ।
ਹਾਂਜੀ ਸਰ।
ਇੱਕ ਕਦੀ ਪਹਿਲਾਂ ਆਏ ਸੀਗੇ ਉਹ ਨੌਜਵਾਨ?
ਸਰ, ਇੱਕ ਦਿਨ ਪਹਿਲਾਂ ਆਏ ਸੀ ਉਹ, ਅਤੇ ਇੱਕ ਬੰਦਾ ਹੀ ਆਇਆ ਸੀਗਾ ਉਦੋਂ, ਅਤੇ ਉਦੋਂ ਸਾਡੇ ਕੋਲ ਥੋੜ੍ਹਾ ਟਾਈਮ ਨਹੀਂ ਸੀਗਾ, ਅਤੇ ਮੇਰੀ ਵਾਈਫ ਨੇ ਕਹਿਤਾ ਸੀ ਤੁਸੀਂ ਕੱਲ੍ਹ ਨੂੰ ਆ ਕੇ ਕਰਵਾ ਲਿਓ, ਅਤੇ ਬਸ ਫਿਰ ਉਹ ਕ- ਮੈਂ ਸੀਗਾ ਨਹੀਂ, ਮੇਰੀ ਗੈਰ ਮੌਜੂਦਗੀ ਦੇ ਵਿੱਚ ਉਹ ਆਏ ਦੋ ਬੰਦੇ ਅਤੇ ਉਹ ਆ ਕਰ ਕਰ ਗਏ।
ਅੱਛਾ, ਤੇ ਹੁਣ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੋਈ?
ਜੀ ਸਰ।
ਤੇ ਕੀ ਕਹਿ ਰਹੀ ਪੁਲਿਸ?
ਸਰ, ਪੁਲਿਸ ਵਾਲੇ ਆਏ ਸੀ, ਕੈ ਉਹਨਾਂ ਨੇ ਸੀ ਸੀ ਟੀ ਵੀ ਕੈਮਰੇ ਵੀ ਚੈੱਕ ਕੀਤੇ ਅਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਆਪਾਂ ਜਲਦੀ ਤੋਂ ਜਲਦੀ ਬੰਦੇ ਫੜਾਂਗੇ ਅਤੇ ਜੋ ਆਪਣਾ ਨੁਕਸਾਨ ਹੋਇਆ ਰਿਕਵਰ ਕਰਨ ਦੀ ਕੋਸ਼ਿਸ਼ ਕਰਾਂਗੇ।
ਕਿਵੇਂ ਦੇਖਦੇ ਹੋ ਕਿ ਆਪਾਂ ਭਰੋਸੇ ਨਾਲ ਉਹਨਾਂ ਨੂੰ ਘਰੇ ਬੁਲਾਇਆ ਕਿ ਹਾਂ ਵੀ ਸਾਡਾ ਸਮਾਨ ਸਹੀ ਕਰਕੇ ਜਾਣਗੇ, ਲੱਗਦਾ ਕਿ ਅੱਜ ਕੱਲ੍ਹ ਲੋਕਾਂ ਤੇ ਭਰੋਸਾ ਕਰਨਾ ਚਾਹੀਦਾ ਹੈ?
ਸਰ, ਬਿਲਕੁਲ ਵੀ ਨਹੀਂ, ਅੱਜ ਦੇ ਟਾਈਮ 'ਤੇ ਤਾਂ ਬਿਲਕੁਲ। ਸਰ, ਅਗਰ ਮੈਂ ਹੁੰਦਾ ਜਾਂ ਮੇਰੀ ਵਾਈਫ ਮੈਨੂੰ ਫੋਨ ਕਰਕੇ ਇੱਕ ਵਾਰੀ ਕਹਿ ਦਿੰਦੀ ਕਿ ਵੀ ਉਹ ਆਏ ਠੀਕ ਕਰਨਾ, ਤਾਂ ਮੈਂ ਉਹਨੂੰ ਵੀ ਮਨਾ ਕਰ ਦਿੰਦਾ, ਉਹਨਾਂ ਨੂੰ ਕਹਿੰਦਾ ਕਿ ਕੱਲ੍ਹ ਨੂੰ ਆਇਓ, ਮੈਂ ਬਾਹਰ ਹਾਂ।
ਅੱਛਾ, ਤੇ ਮਤਲਬ ਭਰੋਸਾ ਹੁਣ ਕ- ਕਰਨਾ ਹੀ ਨਹੀਂ ਚਾਹੀਦਾ।
ਬਿਲਕੁਲ ਵੀ ਨਹੀਂ ਸਰ, ਹੁਣ ਤਾਂ ਮੈਂ ਕਹਿੰਦਾ ਵੀ ਇੱਕ ਸਬਜ਼ੀ ਵਾਲੇ ਤੇ ਬੰਦੇ 'ਤੇ ਵੀ ਭਰੋਸਾ ਨਹੀਂ ਹੈਗਾ।
ਠੀਕ। ਤੇ ਮੈਡਮ ਵੀ ਮੌਜੂਦ ਨਾਲ ਗੱਲਬਾਤ ਕਰ ਲਾਂਗੇ। ਮੈਡਮ, ਕਿਵੇਂ ਦੇਖਦੇ ਹੋ ਕਿ ਤੁਸੀਂ ਘਰੇ ਇਕੱਲੇ ਸੀਗੇ, ਪਿੱਛੋਂ ਤਾਲਾ ਠੀਕ ਕਰਨ ਆਏ, ਇੱਕੋ ਦਮ ਹੀ ਸਾਰਾ ਕੁਝ ਲੈ ਗਏ ਹੋ?
ਅਸੀਂ ਤੇ ਸੋਚਦੇ ਕਿ ਚੱਲ ਸਾਰੇ ਆਪਣੀ ਰੋਜ਼ੀ ਰੋਟੀ ਲਈ ਆਪਣੇ ਕੰਮ ਨੂੰ ਨਿਕਲਦੇ ਆ। ਕਈ ਬੰਦੇ ਆ ਬਾਈ, ਕੋਈ ਟੈਪ ਠੀਕ ਕਰਨ ਵਾਲੇ ਵੀ ਹੁੰਦੇ ਆ, ਕਰ ਜਾਂਦੇ ਆ, ਅਤੇ ਆਪਾਂ ਦਾ ਇੱਕ ਵਿਸ਼ਵਾਸ ਤਰੀਕੇ ਨਾਲ ਬਣ ਜਾਂਦਾ ਵਾ। ਅਤੇ ਕਈ ਵੀ ਬੰਦਿਆਂ ਨੇ ਬਾਹਰ ਜਿੱਦਾਂ ਗੈਸ ਚੁੱਲ੍ਹੇ ਵੀ ਠੀਕ ਕਰਾਉਂਦੇ ਆ, ਉੱਦਾਂ ਆਪਾਂ ਸਮਝ ਕੇ ਆਪਣਾ ਮਤਲਬ ਕਿ ਚੱਲ ਇਹ ਵੀ ਸੀ ਕਿ ਚੱਲ ਇੱਕ ਵਾਰ ਬੰਦੇ ਤੋਂ ਗੱਲ ਵੀ ਹੋਈ ਹੋਈ ਸੀ ਅਤੇ ਇੱਕ ਮੰਦ ਹੋ ਗਿਆ, ਫਿਰ ਨਾਲ ਦੋ ਚਾਬੀਆਂ ਵੀ ਉਹਨੇ ਠੀਕ ਕੀਤੀ ਅਤੇ ਮੇਰਾ ਵਿਸ਼ਵਾਸ ਆ। ਆਪਾਂ ਇਹ ਸੋਚਦੇ ਕਿ ਜਦੋਂ ਸਾਡਾ ਇਮਾਨ ਹੈ ਅਤੇ ਸਾਹਮਣੇ ਵਾਲੇ ਦਾ ਵੀ ਇਮਾਨ ਹੈ।
ਤੁਸੀਂ ਇਹ ਸੋਚਿਆ ਕਿ ਹਾਂ ਵੀ ਚੱਲ ਗਰੀਬ ਬੰਦਾ ਕਿ,
ਗਰੀਬ ਏ ਕਿ ਚੱਲ ਅਗਲਾ ਰੋਜ਼ੀ ਰੋਟੀ ਨੂੰ ਨਿਕਲਿਆ ਹੈ।
ਪਰ ਨਹੀਂ ਪਤਾ ਸੀ ਕਿ ਘਰੇ ਕਾਂਡ ਕ- ਕਰ ਜੂਗੇ ਉਹ। ਤੇ ਉਹ ਕਦੀ ਪਹਿਲਾਂ ਦੇਖੇ ਸੀਗੇ ਗਲੀ 'ਚ, ਜਿੱਦਾਂ ਭਾਈ ਸਾਹਿਬ ਕਹਿ ਰਹੇ ਕਿ ਇੱਕ ਵਾਰ ਆਏ ਸੀਗੇ?
ਇੱਕ ਉਸੇ ਦਿਨ, ਜਿਸ ਦਿਨ ਇੱਕ ਦਿਨ ਪਹਿਲੇ ਮੈਂ ਕਿਹਾ ਸੀਗਾ, ਉਸੇ ਦਿਨ ਇਹਨਾਂ ਦਾ ਦੋ ਦੋ ਦਾ ਗਰੁੱਪ ਸੀਗਾ। ਇੱਕ ਇੱਕ ਚਾਬੀ 'ਚ ਦੋ, ਇੱਕ ਪਾਸੇ ਕਰੋਸਿੰਗ ਸਿੱਧੀ ਸੜਕ ਵਾਲੀ ਅਤੇ ਇੱਕ ਉੱਧਰ ਮੁੜ ਕੇ ਇੱਕ ਸਾਡੇ ਸੜਕ ਵੱਲ ਆ ਗਿਆ ਸਿੱਧੀ।
ਅੱਛਾ। ਅੱਛਾ, ਉਸ ਤੋਂ ਬਾਅਦ ਉਹ ਆਏ ਨਹੀਂ ਗਲੀ 'ਚ ਜਦੋਂ ਕਾਰਾ ਕਰਕੇ ਗਏ?
ਨਹੀਂ ਨਹੀਂ, ਉਸ ਤੋਂ ਬਾਅਦ ਨਹੀਂ। ਉਹ ਤਾਂ ਇੱਕ ਦਿਨ ਪਹਿਲੇ ਜਦੋਂ ਆਪਾਂ ਕਿਹਾ ਸੀ, ਉਸ ਦਿਨ ਇਹਨਾਂ ਦਾ ਗਰੁੱਪ ਨਿਕਲਿਆ ਸੀ। ਫਿਰ ਦੂਜੇ ਦਿਨ ਅੱਜ ਸੰਡੇ ਵਾਲੇ ਦਿਨ ਹੀ ਉਹਨਾਂ ਨੇ ਸਾਡੇ ਘਰ ਮਤਲਬ ਕੰਮ ਨੂੰ ਆਏ ਸੀਗੇ ਦੂਜੇ ਦਿਨ।
ਅੱਛਾ। ਤੇ ਤੇ ਗਹਿਣੇ ਹੋਣੇ ਆ ਤੁਹਾਡੇ ਸਾਰੇ ਲੈ ਗਏ?
ਹਾਂਜੀ ਹਾਂਜੀ, ਸਾਰਾ ਕੁਛ ਲੈ ਗਿਆ ਮੇਰਾ ਸਾਰਾ ਦ- ਜਿੱਦਾਂ ਵਿਆਹ ਦੇ ਸਾਰੇ ਸਮਾਨ ਹੁੰਦਾ ਵਾ।
ਅੱਛਾ, ਬੜੇ ਚਾਵਾਂ ਨਾਲ ਬਣਾ ਬਣਾਇਆ ਹੋਣਾ। ਜਿਹੜਾ ਗਹਿਣਾ ਸੀਗਾ ਘਰ ਦੇ ਵਿੱਚ ਉਹ ਲੈ ਗਏ ਤੇ ਜਿਹੜੀ ਇਹ ਕੈਸ਼ ਸੀਗਾ ਉਹ ਵੀ ਲੈ ਗਏ, ਤੇ ਦਸ ਤੋਂ ਬਾਰਾਂ ਲੱਖ ਰੁਪਏ ਦਾ ਜਿਹੜਾ ਗਹਿਣਾ ਸੀਗਾ ਉਸ ਨੂੰ ਜਿਹੜਾ ਇਹ ਘਰੋਂ ਚੱਕ ਕੇ ਲੈ ਗਏ ਨੇ। ਦੱਸ ਦੱਸਿਆ ਜਾ ਰਿਹਾ ਕਿ ਜਿਹੜੇ ਚਾਬੀਆਂ ਬਣਾਉਣ ਵਾਲੇ ਸੀਗੇ ਉਹ ਆਉਂਦੇ ਨੇ ਗਲੀ ਦੇ ਵਿੱਚ, ਉਹਨਾਂ ਨੂੰ ਚਾਬੀ ਬਣਾਉਣ ਲਈ ਕਿਹਾ ਜਾਂਦਾ ਹੈ, ਤੇ ਜਦੋਂ ਚਾਬੀ ਬਣਾਉਣ ਵਾਲੇ ਇਹ ਜਿਹੜਾ ਹੈ ਅਲਮਾਰੀ ਦੀ ਚਾਬੀ ਸਹੀ ਕਰਨ ਲੱਗਦੇ ਨੇ, ਤੇ ਉਸ ਤੋਂ ਬਾਅਦ ਜਦੋਂ ਘਰਦਿਆਂ ਨੂੰ ਨੀਂਦ ਆ ਜਾਂਦੀ ਹੈ ਤੇ ਉਸ ਤੋਂ ਬਾਅਦ ਇਹ ਸਾਰਾ ਕਾਰਾ ਕਰ ਜਾਂਦੇ ਨੇ। ਹੁਣ ਦੇਖਣਾ ਹੋਵੇਗਾ ਕਿ ਲ- ਪੁਲਿਸ ਨੂੰ ਇਸ ਮਾਮਲੇ ਦੇ ਵਿੱਚ ਕੀ ਸਫਲਤਾ ਮਿਲਦੀ ਹੈ ਔਰ ਕਦੋਂ ਮਿਲਦੀ ਹੈ, ਆਉਣ ਵਾਲਾ ਸਮੇਂ ਦੱਸੇਗਾ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, S M Z News, Ludhiana.